ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ ਤੇ ਤਿੰਨ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਹਾਂਜੀ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਹਿਬ ਜੀ।
ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ ਕਾਰ?
ਠੀਕ ਠਾਕ ਜੀ, ਵਧੀਆ ਜੀ। ਹਾਂ ਜੀ, ਵਧੀਆ ਠੀਕ ਠਾਕ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨੈਣ ਸੈਂਟੀ, ਪਿੰਡ ਲੌਂਗੋਵਾਲ ਜੀ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ, ਤਹਿਸੀਲ ਵੀ ਲੌਂਗੋਵਾਲ ਜੀ।
ਹੂੰ ਜ਼ਿਲ੍ਹਾ? ਠੀਕ ਹੈ। ਨੇੜੇ ਪਿੰਡ ਬਾਈ ਲੌਂਗੋਵਾਲ ਦੇ ਨੇੜੇ ਪਿੰਡ ਕਿਹੜਾ ਜੀ?
ਹਾਂ, ਕਿਵੇਂ ਜੀ? ਨੇੜੇ ਆਪਣਾ ਸਾਬਰ ਰੋਡ ਤੇ ਆ ਕੇ ਫੋਨ ਲਾ ਲਓ ਕਿਸੇ ਨੂੰ ਚਾਹੀਏ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ,
ਬਾਈ ਮੋਬਾਈਲ ਨੰਬਰ ਬੋਲ ਦਿਓ।
ਛਿਆਸੀ ਨੌ ਸੌ ਤਰਾਨਵੇਂ ਜ਼ੀਰੋ ਸਤਾਸੀ ਸੋਲਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਦਾ ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਜੀ।
ਤੀਜਾ ਸੂਆ। ਕਦੋਂ ਸੂਈ ਆ ਬਾਈ?
ਇਹ ਪਰਸੋਂ ਸਵੇਰੇ ਸੂਈ ਹੈ ਜੀ।
ਪਰਸੋਂ ਸਵੇਰੇ।
ਹਾਂਜੀ ਹਾਂ, ਪਿੱਛੇ ਬੱਸੀ ਹੈ ਜੀ।
ਬੱਚਾ ਕੀ ਆ ਬਾਈ ਮਗਰ? ਵੱਛੀ ਬੜੀ ਚੰਗੀ ਆ ਨਾ।
ਹਾਂਜੀ, ਬੱਸੀ ਬਹੁਤ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ। ਜੇਰ ਜੂਰ ਓਕੇ ਆ ਬਾਈ?
ਹਾਂਜੀ ਹਾਂਜੀ, ਰੋਕੀ ਜੀ।
ਠੀਕ ਆ। ਥਣ ਬੜਾ ਚੰਗਾ ਲੱਗਿਆ ਨਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਬਾਈ।
ਥਣ ਤੁਹਾਨੂੰ ਬਹੁਤ ਜੀ। ਬੋਲਾ ਦਸ ਗਿਆਰਾਂ ਕਿਲੋ ਤਿਆਰ ਹੋਣੀ।
ਠੀਕ ਆ।
ਹਾਂਜੀ
ਹੂੰ ਚੰਗੇ ਬੋਲੇ ਤੋਂ ਬਾਈ ਸਟਾਰਟ ਹੋਈ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਬਾਈ ਸ਼ਾਮ ਤੱਕ ਕੱਢ ਲੂਗੀ।
ਹਾਂਜੀ,
ਫੇਸ ਫੂਸ ਵੀ ਚੰਗਾ ਗਾ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਘੱਟੋ ਘੱਟ।
ਪੰਦਰਾਂ ਸੋਲਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦਾ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਫੂੰਡ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਆਰਡਰ ਕਮਾਲ ਦਾ, ਚਵਾਈ ਬਹੁਤ ਚੰਗੀ ਹੋਊ।
ਚਵਾਈ ਇੱਕ ਨੰਬਰ ਹੈ ਜਮਾ।
ਠੀਕ ਆ ਬਾਈ।
ਹਾਂਜੀ,
ਤੇ ਮੁੱਲ ਕੀ ਆ ਭਰਾ ਦਾ?
ਮੁੱਲ ਦਾ ਅੜਤਾਲੀ ਹਜ਼ਾਰ ਲੈਣ ਦੇਣੀ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾ ਨੂੰ।
ਠੀਕ ਆ। ਅੜਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ। ਬਾਕੀ ਤੋਰਾ ਤਾਰਾ ਠੀਕ ਆ ਬੈਠ ਦਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਸਰਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਵੀਰੇ?
ਹਾਂ, ਇਹ ਲੈ ਜੂ ਅੱਠ ਤੋਂ ਦਸ ਦਿਨ ਜੀ।
ਅੱਠ ਤੋਂ ਦਸਾਂ ਦਿਨਾਂ ਦੀ ਕੱਚੀ ਆ ਬਾਈ। ਆਰਡਰ ਦੇਖੋ ਨੇੜ ਤੋਂ, ਕਮਾਲ ਦਾ ਆਰਡਰ ਕਰਮ ਵਾਲੀ ਤਿਆਰ ਕਰ ਦਿੰਦੇ। ਥਣ ਦੇ ਥਣ ਬੜਾ ਕਮਾਲ ਦਾ ਲੱਗਿਆ ਹਨਾ।
ਠੰਡੀ ਬਹੁਤ ਹੈ ਜੀ। ਹਾਂਜੀ,
ਬਾਕੀ ਠੰਡੀ ਸੀਲ ਆ, ਢਿੱਲਾਂ ਢੁੱਲਾਂ ਲੈ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾਗਾ। ਉਹ ਲੈ ਬਾਈ ਤੋਰ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਇਹ ਵੀ ਦੇ ਦੂ ਪੰਦਰਾਂ ਕਿਲੋ ਜੀ।
ਪੰਦਰਾਂ ਲੀਟਰ ਦੀ ਉਮੀਦ ਕਰਦੇ ਆ।
ਹਾਂਜੀ, ਘੱਟੋ।
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਯਾਤ ਬਰੀਡ ਚੰਗੀ ਆ, ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਅੜਤਾਲੀ ਹਜ਼ਾਰ ਜੀ।
ਮਾਨਤਾਨ ਹੋ ਜੂ?
ਹਾਂਜੀ
ਠੀਕ ਆ। ਅੜਤਾਲੀ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ। ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਵੀ ਕਰਮ ਵਾਲੀ ਦਾ ਚੰਗਾ ਤੇ ਤੋਰਾ ਤਾਰਾ ਵੀ ਚੰਗਾ ਗਾ ਬਾਈ। ਠੰਡੀ ਸੀਲ ਪੂਰੀ ਆ ਹਨਾ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਲੈ, ਕੋਈ ਚੱਕਰ ਹੀ ਨਹੀਂ, ਠੰਡੀ ਠੰਡੀ ਬਹੁਤ ਆ।
ਹਾਂ, ਇਹ ਠੰਡੀ ਬਹੁਤ ਹੈ ਜੀ। ਠੰਡੇ ਤੇ ਕਈ ਵਾਰੀ ਖੜ ਜਾਈ, ਲੈ ਨਹੀਂ ਖੜ ਗਈ, ਕੋਈ ਚੱਕਰ ਨਹੀਂ। ਆ ਜਾ।
ਬਾਕੀ ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਣਾਗਾ। ਚੰਗੀ ਆ ਬੈੜ। ਗਰਮੀ ਦਾ ਮੌਸਮ ਆ, ਗਰਮੀ ਘੱਟ ਮੰਨੋ, ਹੈਂਡ ਫੋਨ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਸਰਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ, ਇਹ ਲੈ ਜੂ ਹਫਤਾ ਜੀ।
ਹਫ਼ਤਾ ਹੈ। ਥਣ ਬੜਾ ਚੰਗਾ ਹਨਾ, ਥਣ ਬੜਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ।
ਦੇਖੋ ਠੰਡੀ ਤਾਂ ਬਹੁਤ ਚੰਗੀ, ਠੰਡੀ ਠੰਡੀ ਬਹੁਤ ਆ ਜੀ।
ਅੱਗੇ ਤੋਂ ਵੀ ਲੇਵਾ ਚੈੱਕ ਕਰ ਲਓ। ਥਣ ਬਈ ਇੱਕੋ ਜਿਹਾ, ਚਾਰੇ ਨਿਖੜਵੇਂ ਪੂਰੇ ਗੈਪ ਤੇ, ਚਵਾਈ ਚੂਈ ਨੂੰ ਚੰਗੇ ਲੱਗਿਆ ਥਣ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਫੂਸ ਕਰਮ ਵਾਲੀ ਦਾ ਚੰਗਾ, ਬੋਦੀ ਵਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਚੰਗਾ ਗਾ।
ਚਵਾਈ ਬਹੁਤ ਵਧੀਆ ਇਹਦੀ ਵੀ।
ਬਾਕੀ ਚਮਕ ਚਮਕ ਬਹੁਤ ਆ ਬਾਈ ਵੈੜ ਤੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਇਹ ਦੇ ਦੂ ਅਠਾਰਾਂ ਉੱਨੀ ਕਿਲੋ ਜੀ।
ਅਠਾਰਾਂ ਉੱਨੀ ਕਿਲੋ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਹਾਂਜੀ, ਵੀਹ ਦੇ ਵੀਹ ਦੇ ਜੀ।
ਮੁੱਲ ਕੀ ਆ ਬਾਈ ਇਹਦਾ?
ਇਹਦਾ ਅਠਵੰਜਾ ਹਜ਼ਾਰ ਰੁਪਏ
ਅਠਵੰਜਾ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋਈ ਜੀ।
ਅਠਵੰਜਾ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕੱਦ ਵੱਡ ਚੰਗਾ, ਰੰਗ ਰੂਪ ਥਣ ਥੁਣ ਬਹੁਤ ਚੰਗਾ ਲੱਗਿਆ ਬਈ, ਚੰਗੀ ਆ ਵੈੜ, ਸੁਨੱਖੀ ਆ। ਇਹ ਵੀ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ। ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਬਰੀਕੀ ਬਰੂਕੀ ਚ ਬਹੁਤ ਆ ਬੈੜ ਦੇ, ਚਮਕ ਚਮਕ ਬਹੁਤ ਆ ਬਾਈ। ਬਾਕੀ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂ, ਨੇੜ ਤੋਂ ਚੈੱਕ ਕਰਵਾਉਂਦੇ ਲੇਵਾ ਦੇ। ਬਰੀਕੀ ਬਰੂਕੀ ਚ ਬਹੁਤ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ ਕਰ। ਅੱਗੇ ਵੀਰੇ ਲਾਸਟ ਚਾਰ ਨੰਬਰ, ਕਿਹੜਾ ਸੂਆ ਬਈ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਈ?
ਇਹ ਲੈ ਜੂ ਅੱਠ ਤੋਂ ਦਸ ਦਿਨ ਜੀ।
ਅੱਠ ਤੋਂ ਦਸਾਂ ਦਿਨਾਂ ਦੀ ਕੱਚੀ ਆ।
ਹਾਂਜੀ, ਆਰਡਰ ਬਹੁਤ ਖੁੱਲੂ ਜੀ।
ਅਡਰ ਕਮਾਲ ਆ ਨਾ, ਬਹੁਤ ਸੋਹਣਾ ਅਡਰ ਕਰਮ ਵਾਲੀ, ਢਿੱਲਾ ਢੁੱਲਾਂ ਬਹੁਤ ਪਈਆਂ। ਮੂਹਰੋਂ ਵੀ ਅਡਰ ਬਈ ਗਿੱਠ ਮੂਹਰ ਨੂੰ ਦਿਖਾਉਂਦੀ ਆ, ਗਿੱਠ ਲੇਵਾ ਬਈ ਮੂਹਰ ਨੂੰ ਦਿਖਾਉਂਦੀ ਆ।
ਮੂਹਰੇ ਦਿਖਾਓ ਜੀ, ਦੇਖੋ ਜੀ, ਅੱਗੇ ਦਿਖਾਓ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਣੇ ਪੂਰੇ ਗੈਪ ਤੇ।
ਫੇਸ ਬਹੁਤ ਸੋਹਣਾ ਜੀ ਇਹਦਾ।
ਹਾਂ ਖੋਲ ਲਿਆ ਬਈ, ਦਿਖਾਉਂਦੇ।
ਚਲੋ ਜੀ,
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੈੜ, ਸੁਨੱਖੀ ਆ, ਪਿੱਠ ਪੂੜਾ ਬਹੁਤ ਚੌੜਾ ਚੂੜਾ ਬਈ। ਕਿੰਨਾ ਦੁੱਧ ਦੇ ਦੂ?
ਇਹ ਦੇ ਦੂ ਸਤਾਰਾਂ ਅਠਾਰਾਂ ਕਿਲੋ ਜੀ।
ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਤੋਰਾ ਤਾਰਾ ਕਮਾਲ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੁੱਲ ਕੀ ਆ ਬਾਈ ਇਹਦਾ?
ਇਹਦਾ ਅਠਵੰਜਾ ਹਜ਼ਾਰ ਜੀ।
ਅਠਵੰਜਾ ਹਜ਼ਾਰ ਰੁਪਇਆ। ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ।
ਠੀਕ ਆ, ਅਠਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਰੰਗ ਰੂਪ ਚੰਗਾ, ਥਣ ਥੁਣ ਚੰਗਾ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈ।
ਆਜਾ ਪੁੱਤ।
ਗਾਵਾਂ ਬਾਈ ਕੋਲੇ ਸੀਗੀਆਂ ਚਾਰ, ਤਿੰਨ ਗੱਭਣਾਂ, ਇੱਕ ਤਾਜੀ ਸੂਈ, ਤੇ ਮੁੱਲ ਬਾਈ ਨੇ ਬਿਲਕੁਲ ਜਾਇਜ਼ ਰੱਖਿਆ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।